ਦੇਖੋ ਅੱਜ ਮੈਂ ਸਮਝਦਾ ਬੜੀ ਖੁਸ਼ੀ ਦੀ ਗੱਲ ਆ ਕਿਉਂ ਕਿ ਇਹ ਆਮ ਆਦਮੀ ਦਾ ਜਿਹੜਾ ਪਾਪ ਆ ਜਿਹੜੀ ਲੋਟ ਆ ਉਹ ਪੰਜਾਬ ਅਸੀਂ ਵੀ ਚਾਹੁੰਦੇ ਆ ਤੇ ਅੱਜ ਦਿੱਲੀ ਚਿੱਤਨ ਨਾਲ ਇੰਨੀ ਖੁਸ਼ੀ ਹੋਈ ਖਾਸ ਤੌਰ ਤੇ ਇੱਕ ਹੋਰ ਖੁਸ਼ੀ ਦੀ ਗੱਲ ਆ ਵੀ ਜਿੰਨੇ ਪੰਜਾਬੀਆਂ ਨੇ ਜਿੰਨੇ ਸਿੱਖਾਂ ਨੇ ਜਾਂ ਸਾਡੇ ਜਿੰਨੇ ਪੰਜਾਬੀ ਜਾਂ ਸਿੱਖ ਕੈਂਡੀਡੇਟ ਸੀ ਸਾਰੇ ਭਾਜੀਪੀ ਦੀ ਵੱਡੀ ਗਿਣਤੀ ਵੋਟਾਂ ਨਾਲ ਜਿਹੜੇ ਆ ਉਹ ਜਿੱਤੇ ਆ ਤੇ ਜਦੋਂ ਕੈਂਪੇਨ ਕੀਤੀ ਤੇ ਐ ਗੱਲ ਲਾਇਆ ਪੰਜਾਬੀਆਂ ਨੇ ਸਿੱਖਾਂ ਨੇ ਗੱਲ ਲਾਇਆ ਵੀ ਇਸ ਵਾਰ ਅਸੀਂ ਉਹ ਕਮੀ ਨਹੀਂ ਛੱਡਣੀ ਜੀ ਜੋ ਪੰਜਾਬ ਦਿੱਲੀ ਅਸੀਂ ਗਲਤੀ ਕੀਤੀ ਆ ਸਾਨੂੰ ਪਤਾ ਸੀ ਕਿ ਇਸ ਨਰਕ ਚ ਰਹਿ ਰਹੇ ਆ ਇਹ ਜਿਹੜਾ ਕੇਜਰੀਵਾਲ ਆ ਸ਼ੀਸ਼ ਮਹਿਲ ਚ ਰਹਿਣਾ ਬੰਦਾ ਸਾਨੂੰ ਹਮੇਸ਼ਾ ਘਬਰਾਹ ਕਰਦਾ ਤੇ ਆ ਆ ਦੂਜਾ ਮਹਾਰਾਜਾ ਸਤੋਜ ਇਹ ਉੱਥੇ ਮੈਂ ਕਹਿੰਦਾ ਜਿਹੜੀ ਸੀਟ ਤੇ ਵੀ ਗਿਆ ਜਿਹੜੀ ਸੀਟ ਤੇ ਵੀ ਗਿਆ ਪੰਜਾਬ ਤੋਂ ਇਥੋਂ ਆਪਣੀਆਂ ਟੀਮਾਂ ਲੈ ਕੇ ਉਹ ਸੀਟ ਬੁਰੀ ਤਰ੍ਹਾਂ ਹਾਰੀ ਹੁਣ ਮੈਨੂੰ ਖੁਸ਼ੀ ਆ ਵੀ ਉਹ ਜਿਹੜੇ ਦਿੱਲੀ ਦੇ ਭਾਜਪੀ ਦੇ ਪ੍ਰਧਾਨ ਉਹ ਵੀ ਇੱਕ ਪੰਜਾਬੀ ਸਸਦੇਵਾ ਤੇ ਹੁਣ ਵਾਰੀ ਆ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਇਸ ਵੇਲੇ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੁਣ ਇਹ ਜਿਹੜੇ ਢੋਂਗੀ ਉਰੇ ਇਕੱਠੇ ਹੋਏ ਹੋਏ ਨੇ ਉਰੇ ਲੁੱਟ ਕੇ ਜਿਹੜਾ ਸਾਰਾ ਦਿੱਲੀ ਪੈਸਾ ਦੇ ਰਹੇ ਨੇ ਉਹਨਾਂ ਦੀ ਵਾਰੀ ਆ ਹੁਣ ਤੇ ਮੈਂ ਸਮਝਦਾ ਮੇਰੇ ਪੰਜਾਬ ਦੇ ਲੋਕੋ ਹਰਿਆਣਾ ਦੇਖ ਲਓ ਦਿੱਲੀ ਦੇਖ ਲਓ ਰਾਜਸਥਾਨ ਦੇਖ ਲਓ ਯੂਪੀ ਦੇਖ ਲਓ ਮੱਧਿਆ ਪ੍ਰਦੇਸ਼ ਦੇਖ ਲਓ ਉਸ ਤੋਂ ਬਾਅਦ ਬਿਹਾਰ ਦੇਖ ਲਓ ਉੜੀਸਾ ਦੇਖ ਲਓ ਮਹਾਰਾਸ਼ਟਰਾ ਦੇਖ ਲਓ ਹਰ ਜਗ੍ਹਾ ਮੋਦੀ ਜੀ ਨੂੰ ਸੋਚ ਨੂੰ ਲੋਕਾਂ ਨੇ ਸਰਕਾਰ ਬਣਾਈ ਆ ਆਪਾਂ ਕਿਉਂ ਪਿੱਛੇ ਰਹਿਣਾ ਆਪਾਂ ਨੂੰ ਜਾਣ ਕੇ ਗਮਰਾਹ ਕਰ ਕਰਕੇ ਆਪਾਂ ਨੂੰ ਪਿੱਛੇ ਛੱਡਿਆ ਹੋਇਆ ਪਰ ਹੁਣ ਅਗਲੀ ਵਾਰੀ ਪਰਮਾਤਮਾ ਦੀ ਮੇਰੇ ਨਾਲ ਸੇਵਾ ਲਈ ਹੋਰ ਕਾ ਸੇਵਾ ਲਈ ਨਹੀਂ ਸੇਵਾ ਲਈ ਪਹਿਲਾਂ ਆਪਣਾ ਸਮਾਨ ਭਗਵੰਤ ਮਾਨਸਿਆਂ ਆਪਣਾ ਸਮਾਨ ਬੰਨਣ ਲੱਗ। ਬਥੇਰਾ ਕਰ ਲਿਆ ਤੁਸੀਂ ਕੰਮ। ਮੈਂ ਜੇ ਮੈਂ ਕਮਾ ਨਾ ਜੇ ਆਰਟੀਆਈ ਕੋਈ ਪਾਵੇ ਜੇ ਆਰਟੀਆਈ ਕੋਈ ਪਾ ਕੇ ਪਤਾ ਕਰੇ ਵੀ ਸਭ ਤੋਂ ਘੱਟ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਖ ਮੰਤਰੀ ਮਿਲਿਆ ਆਪਣੇ ਐਮਐਲਏ ਨੂੰ ਵੀ ਉਹ ਭਗਵੰਤ ਮਾਨਸੇ ਹੱਤਵੇਂ ਹੂੰ। ਤੁਸੀਂ ਹੋਵੋਗੇ ਕਦੇ ਵੀ ਪੰਜਾਬ ਦੇ ਕਿਸੇ ਬੰਦੇ ਲਈ ਸੀਐਮ ਹਾਊਸ ਦਾ ਦਰਵਾਜ਼ਾ ਨਹੀਂ ਖੁੱਲੇ ਆਰਟੀਆਈ ਚ ਇਹ ਰਜਿਸਟਰ ਤੋਂ ਚੈੱਕ ਕੀਤਾ ਜਾ ਸਕਦਾ ਜਿਹੜੀ ਪੰਜਾਬ ਪੁਲਿਸ ਉੱਥੇ ਐਂਟਰੀਆਂ ਕਰਦੀ ਆ ਦੂਜੀ ਗੱਲ ਹੁਣ ਜਿਹੜੇ ਵੀ ਅਫਸਰ ਨੇ ਮੈਂ ਉਹਨਾਂ ਨੂੰ ਕੋਈ ਚੇਤਾਵਨੀ ਨਹੀਂ ਦੇਣਾ ਚਾਹੁੰਦਾ ਜਿਨ੍ਹਾਂ ਦੀ ਤਾਂ 26 27 ਤੱਕ ਨੌਕਰੀ ਹੈ ਉਹ ਤਾਂ ਜੋ ਕਰਦੇ ਆ ਕਰੀ ਜਾਣ ਪਰ ਜੇ ਕਿਸੇ ਨੇ ਅੱਗੇ ਪੰਜਾਬ ਚ ਨੌਕਰੀ ਕਰਨੀ ਆ ਮੈਂ ਇਹ ਕੋਈ ਇਹਨੂੰ ਧਮਕੀ ਜਾਂ ਇਹਨੂੰ ਹੋਰ ਕਿਸੇ ਤਰੀਕੇ ਨਾਲ ਨਹੀਂ ਜਿਨ੍ਹਾਂ ਪਿੱਠੋਕੂ ਬਣੇ ਹੋ ਜੇ ਸਾਡੇ ਪੰਜਾਬੀ ਦੀ ਜੇ ਸਾਡੇ ਬੀਜੇਪੀ ਦੀ ਵਰਕਰ ਦੀ ਗੱਲ ਸੁਣਵਾਈ ਕਿਤੇ ਨਾ ਹੋਈ ਹੁਣ ਤੁਸੀਂ ਦੇਖ ਲਿਓ ਇਹ ਮੈਂ ਤਾਂ ਕਹਿ ਰਿਹਾ ਜੋ ਪੰਜਾਬੀਆਂ ਤੇ ਸਿੱਖਾਂ ਦਾ ਟ੍ਰੈਂਡ ਦਿੱਲੀ ਚ ਦੇਖ ਕੇ ਮੈਂ ਕਹਿ ਰਿਹਾ ਜਿਨ੍ਹਾਂ ਦੇ ਵੀ ਕਾਰ ਮੈਂ ਜਿਹੜਾ ਜਿੱਥੇ ਮੇਰੀ ਕੈਂਪੇਨ ਚ ਡਿਊਟੀ ਸੀ ਹਰ ਨੇ ਵੋਟ ਪਾਈ ਇੰਨੀਆਂ-ਨੀਆਂ ਵੋਟਾਂ ਤੇ ਸਾਡੇ ਕੈਂਡੀਡੇਟ ਜਿੱਤੇ ਆ ਇਸ ਕਰਕੇ ਪੰਜਾਬੀ ਤੇ ਸਿੱਖ ਮੁੜਿਆ ਆ ਆ ਬਜਟ ਤੋਂ ਬਾਅਦ ਮੁੜਿਆ ਹੈ ਵੀ ਜਿਹੜਾ ਕਿਸਾਨਾਂ ਲਈ ਚਾਹੇ ਉਹਨੇ ਦਾਣਾ ਲਈ ਹੋਵੇ ਚਾਹੇ ਆਇਲ ਸੀਡਸ ਲਈ ਹੋਵੇ ਪਲਸਿਸ ਲਈ ਹੋਵੇ ਚਾਹੇ ਕਾਟਨ ਲਈ ਹੋਵੇ ਹਰ ਚੀਜ਼ਾਂ ਜਿਹੜੀਆਂ ਹੋਣੀਆਂ ਆ ਮੀਟਿੰਗਾਂ ਸ਼ੁਰੂ ਹੋ ਜਾਣੀਆਂ ਅੱਗੇ ਸਭ ਕੁਝ ਕਿਸਾਨਾਂ ਲਈ ਕਰਾਂਗੇ ਬਾਕੀ ਸਭ ਸਾਰਿਆਂ ਲਈ ਕਰਾਂਗੇ ਤੇ ਜਿਹੜੇ ਅਫਸਰ ਨੇ ਜੇ ਸੁਣਵਾਈ ਉਹ ਨਾ ਕੀਤੀ ਤੇ ਫਿਰ ਉਹ ਵੀ ਆਪਣੀ ਤਿਆਰੀ ਕਰ ਲੈਣ ਉਹ ਆਪਣਾ ਆਪ ਸੋਚ ਲੈਣਨ ਕੀ ਬਣੇਗਾ ਉਦੋਂ ਪਹਿਲਾਂ ਅਸੀਂ ਤਾਂ 27 ਦੀ ਗੱਲ ਕਰਨੀ ਆ ਅਸੀਂ ਕੋਈ ਸਰਕਾਰ ਨੂੰ ਛੇੜਨਾ ਨਹੀਂ ਪਰ ਉਦੋਂ ਪਹਿਲਾਂ ਹੀ ਜਿਹੜਾ ਆਪਸ ਵਿੱਚ ਇਹਨਾਂ ਦੀ ਤਿਆਰੀ ਹੈ ਦਿੱਲੀ ਤੋਂ ਬਾਅਦ ਤੁਸੀਂ ਦੇਖਿਓ ਜਿਹੜਾ ਨਾਲ ਅਮਨ ਰੋੜੇ ਨੇ ਤਾਂ ਇੰਡੀਕੇਸ਼ਨ ਦਿੱਤੀ ਹੈ ਜਿਹੜਾ ਪ੍ਰਧਾਨ ਆ ਉਹਨੇ ਤਾਂ ਅਖਬਾਰਾਂ 'ਚ ਮੇਰੇ ਬਿਆਨ ਪੜੇ ਨੇ ਜੋ ਉਹਨੇ ਕਿਹਾ ਵੀ ਹਿੰਦੂ ਵੀ ਸਿੱਖ ਵੀ ਹਰ ਕੋਈ ਉਰੇ ਬਣ ਸਕਦਾ ਜਿਹੜਾ 2% ਮਿਨੋਰਟੀ ਦੇ ਇੱਕ ਸਿੱਖ ਪ੍ਰਧਾਨ ਮੰਤਰੀ ਬਣ ਸਕਦੇ ਆ ਤੇ ਹਿੰਦੂ ਕਿਉਂ ਨਹੀਂ ਬਣ ਸਕਦਾ ਚੀਫ ਮਿਨਿਸਟਰ ਉਹਦੇ ਉਹਨਾਂ ਦੇ ਪਿੱਛੇ ਬਿਆਨ ਆਏ ਉਹਨਾਂ ਦੀ ਨਾਲ ਹੀ ਕੋਠੀ ਹੈ ਉਹਨਾਂ ਦੀ ਬਿਲਕੁਲ ਤਿਆਰੀ ਆ ਮਹਾਰਾਜਾ ਸਤੌਜ ਦੀ ਕੋਠੀ 'ਚ ਆਉਣ ਦੀ ਤੇ ਹਜੇ ਇਹਨਾਂ ਨੂੰ ਆਪਸ ਵਿੱਚ ਖੇਡ ਲੈਣ ਦੋ ਕਰ ਲੈਣ ਦੇ ਜੋ ਕਰਦੇ ਆ ਪਰ ਜੋ ਦਿੱਲੀ ਦਾ ਟ੍ਰੈਂਡ ਦੇ ਕਿ ਮੈਂ ਦਿੱਲੀ ਵਾਲਿਆਂ ਦਾ ਧੰਨਵਾਦ ਕਰਦਾ ਉਹ ਖਾਸ ਤੌਰ ਤੇ ਜਿੱਥੇ-ਜਿੱਥੇ ਅਸੀਂ ਜਿਹੜੇ ਵੀ ਕੋਨੇ 'ਚ ਪੰਜਾਬੀਆਂ ਦੇ ਕੋਲ ਗਏ ਜਿਹੜੇ ਵੀ ਕੌਂਸਲਸੀ ਪੰਜਾਬੀਆਂ ਕੋਲ ਸਿੱਖਾਂ ਕੋਲ ਗਏ ਉਹਨਾਂ ਨੇ ਵੱਧ ਚੜ ਕੇ ਹਰ ਚਰਾਂ ਦੀ ਮਦਦ ਕੀਤੀ ਉਹਨਾਂ ਦਾ ਮੈਂ ਖਾਸ ਤੌਰ ਤੇ ਦਿੱਲੀ ਦੇ ਪੰਜਾਬੀ ਤੇ ਸਿੱਖਾਂ ਦਾ ਜਿੱਥੇ-ਇੱਥੇ ਸਾਡੀਆਂ ਡਿਊਟੀਆਂ ਲਾਈਆਂ ਤੁਸੀਂ ਭਰ ਕੇ ਸਹਿਯੋਗ ਦਿੱਤਾ ਤੇ ਅੱਗੇ ਇਹੀ ਚੀਜ਼ਾਂ ਦੇਖ ਕੇ ਹੋਏ ਤੁਸੀਂ ਇਹ ਸਨੇਹਾ ਜਿਹੜਾ ਪੰਜਾਬ ਚ ਵੀ ਦੋ ਵੀ ਇੱਥੇ ਵੀ ਬੀਜੇਪੀ ਲੈ ਕੇ ਆਈਏ ਬੀਜੇਪੀ ਰਾਜ ਕਰਨ ਲਈ ਨਹੀਂ ਲੈ ਕੇ ਆਈਏ ਬੀਜੇਪੀ ਸੇਵਾ ਲਈ ਪੰਜਾਬ ਚ ਕਰਜ਼ਾ ਖਤਮ ਕਰ ਲਈ ਪੰਜਾਬ ਚ ਨਸ਼ਾ ਖਤਮ ਕਰ ਲਈ ਉਹ ਅਸੀਂ ਸ਼ਹਾਦਤਾਂ ਦੇਣ ਵਾਲੇ ਆ ਕੁਰਬਾਨੀਆਂ ਦਿੱਤੀਆਂ ਨੇ ਤੇ ਉਸੇ ਤਰੀਕੇ ਨਾਲ ਪੰਜਾਬ ਨੂੰ ਠੀਕ ਕਰਾਂਗੇ ਆ ਡੰਕੀ ਲਾਲਾ ਜਿਹੜੇ ਪੰਜਾਬੀ ਜਾਂਦੇ ਆ ਸਿਰ ਝੁਕਦਾ ਦੇਖ ਕੇ ਜਿੱਦਣ ਬੀਜੇਪੀ ਦੀ ਸਰਕਾਰ ਆਊ ਇੱਕ ਵੀ ਪੰਜਾਬੀ ਜਿਹੜਾ ਉਹ ਬਾਰਡਰ ਟੱਪ ਕੇ ਉਹਨਾਂ ਬਾਹਰ ਜਾਣ ਦੀ ਲੋੜ ਨਹੀਂ ਰਪਊ ਇਹ ਤਾਂ ਗੱਲਾਂ ਕਰਦਾ ਨਾ ਮੈਂ 50000 ਨੌਕਰੀਆਂ ਦਿੱਤੀਆਂ ਇਹ ਨੌਕਰੀਆਂ ਉਹ 50000 ਨੇ ਡੈਥ ਕੇਸਾਂ ਦੇ ਉਹਨਾਂ ਦੇ ਥਾਂ ਨੌਕਰੀ ਦੇਣੀ ਜਾਂ ਜਿਹੜੇ ਰਿਟਾਇਰਮੈਂਟ ਹੋ ਗਈ ਉਹਨਾਂ ਦੇ ਥਾਂ ਵੈਕੈਂਸੀਆਂ ਭਰਨੀਆਂ ਤੇ ਉਹ ਨੌਕਰੀਆਂ ਨੂੰ ਇਹ 50000 ਜਿਨਾਮ ਨੌਕਰੀਆਂ ਗਿਣਦੇ ਆ ਝੂਠਾ ਗੱਲਾਂ ਕਰਦੇ ਆ ਜਿਹਦੀ ਡੈਥ ਕੇਸ ਦੇ ਥਾਂ ਨੌਕਰੀ ਮਿਲਣੀ ਜਾਂ ਜਿਹੜਾ ਰਿਟਾਇਰਮੈਂਟ ਦੇ ਥਾਂ ਬੰਦਾ ਰੱਖਣਾ ਉਹ ਕਿਹੜੀ ਨੌਕਰੀ ਦੇਣੀ ਹੈ ਜੀ ਉਹ ਤਾਂ ਮਿਲਦੀਆਂ ਹੀ ਮਿਲਣੀਆਂ ਨੌਕਰੀਆਂ ਆਪਣੇ ਇੱਕ ਵੀ ਨੌਕਰੀ ਇੱਕ ਵੀ ਨੌਕਰੀ ਜੇ ਅਲੱਗ ਦਿੱਤੀ ਹੋਵੇ ਤਾਂ ਮੈਨੂੰ ਦੱਸਿਓ ਆ ਰਿਕਾਰਡ ਤੁਹਾਡਾ ਆਇਆ ਏ ਚਲੋ ਬਾਣੀਆਂ ਗੱਲਾਂ ਬਾਅਦ ਚ ਕਰਾਂਗੇ ਅੱਜ ਪਰ ਜੋ ਸਾਡੇ ਪੰਜਾਬੀਆਂ ਤੇ ਸਿੱਖਾਂ ਨੇ ਦਿੱਲੀ ਚ ਭਾਜਪੀ ਨੂੰ ਜਿੱਤ ਦਵਾਈਆ ਉਹਦਾ ਧੰਨਵਾਦ ਬਹੁਤ ਬਹੁਤ